ਪਿਛਲੇ ਔਗਣ ਬਖਸ਼ ਲਏ, ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੈ ਮਾਰਗ ਪਾਵੇ। ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੈ ਮਾਰਗ ਪਾਵੇ। ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਆਓ ਕੁਝ ਕੁ ਸਮਾਂ ਪ੍ਰਾਪਤ ਹੋਇਆ ਹੈ ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾ ਰਹੇ ਹਾਂ। ਥੋੜ੍ਹਾ ਜਿਹਾ ਸਮਾਂ ਹੋਰ ਸਫਲਾ ਕਰੀਏ, ਆਪੋ ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਸਤਿਗੁਰਾਂ ਦੀ ਪਵਿੱਤਰ ਪਾਵਨ ਕਥਾ ਸਰਵਣ ਕਰੋ। ਤੇ ਸਤਿਗੁਰਾਂ ਦੀ ਕਥਾ ਪਹਿਲਾਂ ਵੀ ਆਪ ਜੀ ਸਰਵਣ ਕੀਤਾ ਹੈ, ਕੋਈ ਆਮ ਕਥਾ ਨਹੀਂ ਹੈ, ਇਹ ਇਤਿਹਾਸ ਹੈ ਸਾਡਾ, ਸਿੱਖ ਕੌਮ ਦਾ ਇਤਿਹਾਸ ਹੈ। ਸਿਰਮੌਰ ਇਤਿਹਾਸ ਸਿੱਖ ਕੌਮ ਦੇ ਕੌਮਾਂ ਦੇ ਸਿਰਮੌਰ ਹੋਇਆ ਕਰਦੇ ਨੇ। ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜਾਵੇ, ਉਹ ਕਹਿੰਦੇ ਕੌਮ ਮਰ ਜਾਂਦੀ ਹੈ, ਖਤਮ ਹੋ ਜਾਂਦੀ ਹੈ, ਜਿਹੜੇ ਆਪਣੇ ਵੱਡੇ ਵਡੇਰਿਆਂ ਨੂੰ ਭੁੱਲ ਜਾਣ। ਸੋ ਇਸ ਕਰਕੇ ਇਤਿਹਾਸ ਬੜਾ ਜ਼ਰੂਰੀ ਹੈ। ਤੇ ਇਹਦੇ ਨਾਲ ਇੱਥੋਂ ਤੱਕ ਲਿਖਿਆ ਭਾਈ ਬਾਲੇ ਵਾਲੀ ਕਥਾ ਇਹ, ਜਿਹੜਾ ਸ਼ਰਧਾ ਪ੍ਰੇਮ ਨਾਲ ਸਰਵਣ ਕਰੇਗਾ, ਇੱਕ ਤੇ ਉਹਨੂੰ ਇਤਿਹਾਸ ਦੀ ਜਾਣਕਾਰੀ ਹੋ ਜਾਵੇ ਕਿ ਵਿਦਵਤਾ ਕਹਿੰਦੇ ਨੇ ਇਹਨੂੰ, ਵਿਦਵਤਾ, ਇਹ ਵਿਦਵਤਾ ਕਿਸੇ ਕੋਲ ਹੀ ਹੈ। ਔਰ ਦੂਸਰਾ ਜਿਹੜਾ ਸ਼ਰਧਾ ਪ੍ਰੇਮ ਨਾਲ ਸਰਵਣ ਕਰੇਗਾ ਤੇ ਸਤਿਗੁਰੂ ਜੀ ਦੀ ਇਹ ਪਾਵਨ ਕਥਾ ਤੇ ਉਹਦੀ ਮਨ ਦੀ ਭਾਵਨਾ ਜ਼ਰੂਰ ਪੂਰੀ ਹੋਏਗੀ। ਸੋ ਆਓ, ਇਹ ਗੁਰੂ ਸਾਹਿਬ ਜੀ ਦੇ ਬਚਨ ਨੇ ਤੇ ਇੱਕ ਇੱਕ ਬਚਨ ਜਿਹੜਾ ਹੈ ਉਹ ਵਿਰਥਾ ਨਾ ਜਾਵੇ। ਸਤਿਗੁਰਾਂ ਦੇ ਇੱਕ ਇੱਕ ਬਚਨ ਹਿਰਦੇ ਵਿੱਚ ਵਸਾਈਏ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ, ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਵਣ ਕੀਤਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਵਿੱਤਰ ਪਾਵਨ ਕਥਾ ਵਿਚਾਰਾਂ ਦੇ ਵਿੱਚ ਕਿ ਸਤਿਗੁਰੂ ਪਾਤਸ਼ਾਹ ਜੀ ਰੋਜ਼ ਵੇਈ ਨਦੀ ਵਿੱਚ ਜਾਂਦੇ ਹੁੰਦੇ, ਵੇਈ ਨਦੀ ਵਿੱਚ ਇਸ਼ਨਾਨ ਕਰਕੇ ਰੋਜ਼ ਅੰਮ੍ਰਿਤ ਵੇਲੇ। ਪਹਿਲਾਂ ਵੀ ਸਰਵਣ ਕੀਤਾ ਹੈ ਆਪ ਜੀ ਨੇ ਕਿ ਸਾਧੂ ਸੰਤ ਮਹਾਤਮਾ ਹੁੰਦੇ, ਜਿੰਨੇ ਪੁਰਾਤਨ ਸਥਾਨ ਨੇ ਨਿਗਾਹ ਮਾਰ ਕੇ ਵੇਖ ਲਓ, ਇਤਿਹਾਸਕ ਸਥਾਨ ਨੇ ਜਿਹੜੇ, ਜਾਂ ਕਿਸੇ ਪਹੁੰਚੇ ਹੋਏ ਮਹਾਂਪੁਰਖਾਂ ਦੇ, ਜਿਵੇਂ ਰਾੜੇ ਵਾਲੇ ਮਹਾਂਪੁਰਖ ਹੋ ਗਏ, ਪਹੁੰਚੇ ਹੋਏ ਮਹਾਂਪੁਰਖਾਂ ਦੇ ਜਿੰਨੇ ਸਥਾਨ ਨੇ, ਉਹ ਸਥਾਨਾਂ ਦੇ ਨੇੜੇ ਜਾਂ ਤੇ ਸਰੋਵਰ ਹੋਏਗਾ ਜਾਂ ਕੋਈ ਛੱਪੜ ਹੋਏਗਾ ਤੇ ਜਾਂ ਕੋਈ ਨਹਿਰ ਜਾਂ ਕੋਈ, ਔਰ ਇੱਥੋਂ ਤੱਕ ਕਿ ਸਮੁੰਦਰਾਂ ਦੇ ਕਿਨਾਰੇ ਵੀ, ਕਿਉਂਕਿ ਜਲ ਦਾ ਪਹਿਰਾ ਜ਼ਰੂਰ ਚਾਹੀਦਾ। ਜਦੋਂ ਆਪਾਂ ਪਾਠ ਕਰਦੇ ਹਾਂ ਤੇ ਗੁਰਮੁਖ ਪਿਆਰੇ ਕੁੰਭ ਰੱਖਦੇ ਹਾਂ, ਉਹ ਕੁੰਭ ਜਲ ਦਾ ਪਹਿਰਾ ਹੁੰਦਾ। ਤੇ ਵੈਸੇ ਤੇ ਹੱਥ ਸਾਫ਼ ਕਰਨ ਵਾਸਤੇ, ਜਲ ਛਕਣ ਵਾਸਤੇ ਪਹਿਲਾਂ ਰੱਖਿਆ ਜਾਂਦਾ ਸੀ, ਤੇ ਹੁਣ ਭਾਵੇਂ ਸਾਰੀ ਬਾਣੀ ਪੜ੍ਹ ਕੇ ਜਲ ਛਕ ਲਓ ਤਾਂ ਉਹਦੇ ਵਿੱਚ ਜ਼ਰੂਰ ਅਸਰ ਹੁੰਦਾ ਹੈ। ਜਿਹੜੀ ਚੀਜ਼ ਤੇ ਬਾਣੀ ਪੜ੍ਹੀ ਗਈ ਉਹ ਤੇ ਅਸਰ ਜ਼ਰੂਰ ਹੋਏਗਾ। ਜਿਵੇਂ ਆਪਾਂ ਅੰਮ੍ਰਿਤ ਛਕਦੇ ਹਾਂ ਵੇਖੋ, ਤੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਨੂੰ ਪਤਾ ਹੋਣਾ ਕਿ ਅੰਮ੍ਰਿਤ ਛਕਾਉਣ ਵੇਲੇ ਉਹ ਜਲ ਲਿਆ ਕੇ, ਪਾਣੀ ਲਿਆ ਕੇ ਮੂਹਰੇ ਰੱਖ ਲੈਂਦੇ ਨੇ ਬਾਟੇ ਵਿੱਚ, ਵੱਡਾ ਬਾਟਾ ਹੁੰਦਾ ਸਰਬ ਲੋਹ ਦਾ, ਪੰਜ ਪਿਆਰੇ, ਤੇ ਪੰਜੇ ਉਹਦੇ ਆਲੇ ਦੁਆਲੇ ਬਹਿ ਕੇ ਫਿਰ ਬਾਣੀ ਪੜ੍ਹਦੇ ਨੇ, ਇੱਕ ਇੱਕ ਬਾਣੀ, ਪੰਜੇ ਬਾਣੀਆਂ, ਇੱਕ ਸਿੰਘ ਇੱਕ ਬਾਣੀ ਪੜ੍ਹਦਾ, ਪੰਜੇ ਸਿੰਘ ਪੰਜੇ ਬਾਣੀਆਂ ਪੜ੍ਹਦੇ ਆ। ਔਰ ਉਹ ਬਾਟੇ ਦੇ ਵਿੱਚ ਦੇਖੋ ਜਲ ਹੁੰਦਾ ਤੇ ਇਹ ਮਰਿਆਦਾ ਵਿੱਚ ਲਿਖਿਆ ਹੋਇਆ ਹੈ ਬਈ ਜਦੋਂ ਅੰਮ੍ਰਿਤ ਸੰਚਾਰ ਕਰਾਉਣਾ, ਬਾਣੀ ਪੜ੍ਹਨੀ ਹੈ, ਪੰਜਾਂ ਬਾਣੀਆਂ ਦਾ ਨਿਤਨੇਮ ਵਾਹਿਗੁਰੂ ਪਾਠ ਕਰਨਾ, ਤਾਂ ਤੁਹਾਡੀ ਨਿਗਾਹ, ਜਿਹੜੇ ਪੰਜੇ ਪਿਆਰਿਆਂ ਦੀ ਨਿਗਾਹ, ਉਹ ਜਲ ਵਿੱਚ ਹੋਣੀ ਚਾਹੀਦੀ ਹੈ, ਕਿਉਂਕਿ ਨਿਗਾਹ ਦਾ ਅਸਰ ਬਹੁਤ ਹੁੰਦਾ ਹੈ। ਤੇ ਗੁਰਮੁਖ ਪਿਆਰਿਓ, ਇੱਕ ਇੱਕ ਹੱਥ ਉਹਨਾਂ ਦਾ ਵਾਟੇ ਤੇ ਹੁੰਦਾ ਤੇ ਨਾਲ ਨਿਗਾਹ ਵੀ ਜਿਹੜੀ ਹੈ ਉਹ ਜਲ ਵਿੱਚ ਹੁੰਦੀ ਹੈ। ਤੀਜਾ ਹੁੰਦਾ ਵੀ ਬਾਣੀ ਪੜ੍ਹੀ ਜਾਂਦੀ ਹੈ, ਫੇਰ ਅੰਮ੍ਰਿਤ ਬਣਦਾ ਹੈ। ਬਾਣੀ ਪੜ੍ਹਿਆਂ ਤੋਂ ਅਸਰ ਹੋ ਜਾਂਦਾ ਉਹ ਜਲ ਤੇ ਵੀ।
ਉਹ ਪਾਣੀ ਵੀ ਜਲ ਬਣ ਜਾਂਦਾ ਹੈ, ਅੰਮ੍ਰਿਤ ਬਣ ਜਾਂਦਾ ਹੈ। ਤੇ ਗੁਰਮੁਖ ਪਿਆਰਿਓ, ਇਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਧੰਨ ਗੁਰੂ ਨਾਨਕ ਜੀ ਅੰਮ੍ਰਿਤ ਵੇਲੇ ਉੱਠਦੇ। ਅੰਮ੍ਰਿਤ ਵੇਲੇ ਉੱਠ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਰੋਜ਼ ਇਸ਼ਨਾਨ ਕਰਦੇ ਵੇਈ ਨਦੀ ਤੇ। ਅੱਜ ਤੁਸੀਂ ਚਲੇ ਜਾਓ ਸੁਲਤਾਨਪੁਰ ਵਿਖੇ, ਜਿੱਥੇ ਸਤਿਗੁਰਾਂ ਦੀ ਹੱਟੀ ਹੈ, ਉੱਥੇ ਲਾਗੇ ਵੇਈ ਨਦੀ ਹੈ, ਉਸ ਸਥਾਨ ਦੇ ਲਾਗੇ ਹੀ ਵੇਈ ਨਦੀ ਹੈ। ਤੇ ਉਹ ਵੇਈ ਨਦੀ ਦੇ ਵਿੱਚ ਗੁਰੂ ਸਾਹਿਬ ਜੀ ਰੋਜ਼ ਇਸ਼ਨਾਨ ਕਰਨ ਜਾਂਦੇ ਹੁੰਦੇ। ਤੇ ਗੁਰਮੁਖ ਪਿਆਰਿਓ, ਆਪ ਜੀ ਸਰਵਣ ਕੀਤਾ, ਜਾਂਦੇ ਰੋਜ਼, ਅੱਜ ਵੀ ਗਏ। ਤੇ ਸਤਿਗੁਰਾਂ ਨੇ ਚੁੱਭੀ ਮਾਰੀ, ਮੁੜ ਕੇ ਕਹਿੰਦੇ ਬਾਹਰ ਨਜ਼ਰੀ ਨਹੀਂ ਆਏ। ਆਖੋ ਸਤਨਾਮ। ਦਿਖੇ ਨਹੀਂ। ਸੇਵਾਦਾਰ ਨੇ ਵੇਖਿਆ, 2 ਮਿੰਟ ਦੇਖਿਆ, 4 ਮਿੰਟ ਵੇਖਿਆ, 10 ਮਿੰਟ ਵੇਖਿਆ, ਅੱਧਾ ਘੰਟਾ ਵੇਖਿਆ, ਸਮਾਂ ਲੰਘਦਾ ਗਿਆ, ਇੱਕ ਪਹਿਰ ਹੋ ਗਿਆ। ਉਹਨੇ ਵਿੱਚ ਵੜ ਕੇ ਵੀ ਵੇਖਿਆ, ਕੀ ਪਤਾ ਮੈਨੂੰ ਮਿਲ ਜਾਵੇ ਕਿਤੇ, ਛੂਹ ਮਿਲ ਜਾਵੇ। ਆਲੇ ਦੁਆਲੇ ਵੇਖਿਆ, ਕਿਤੋਂ ਵੀ ਨਜ਼ਰ ਨਾ ਆਏ। ਕੱਪੜੇ ਉੱਥੇ ਹੀ ਰੱਖ ਦਿੱਤੇ, ਇੱਕ ਸਾਈਡ ਤੇ ਉੱਚੇ ਥਾਂ ਤੇ ਕੱਪੜੇ ਰੱਖ ਕੇ ਸਿੱਧਾ ਦੌਲਤ ਖਾਨ ਨਵਾਬ ਕੋਲ ਭੱਜਿਆ ਗਿਆ ਉਹ ਸੇਵਾਦਾਰ। ਜਾ ਕੇ ਕਹਿੰਦਾ, ਜੀ ਤੁਹਾਡਾ ਜਿਹੜਾ ਮੋਦੀ ਹੈ ਉਹ ਡੁੱਬ ਗਿਆ ਪਾਣੀ ਦੇ ਵਿੱਚ, ਮੈਂ ਆਪ ਵੇਖਿਆ। ਉਹ ਕਹਿੰਦੇ, ਤੂੰ ਖੁਦ ਇੱਥੇ ਸੀ ਜਦੋਂ ਉਹ ਡੁੱਬੇ ਸੀ? ਕਹਿੰਦਾ, ਹਾਂ, ਮੈਂ ਆਪ ਵੇਖਿਆ। ਉਹਨਾਂ ਨੇ ਇੱਕ ਵਾਰੀ ਚੁੱਭੀ ਮਾਰੀ, ਮੁੜ ਕੇ ਉਹ ਬਾਹਰ ਦੀ ਪਹੁੰਚ, ਉਹ ਵੀ ਭੱਜ ਦੀ ਪਹੁੰਚ, ਉਹ ਵੀ ਭੱਜ। ਭਰਾ ਜੀ ਈਸ਼ਵਰ ਦਾ ਰੂਪ ਨੇ। ਹੁਣ ਬੇਬੇ ਜੀ ਨੇ ਜੈ ਰਾਮ ਜੀ ਨੂੰ ਧੀਰਜ ਦਿੱਤੀ। ਉਹ ਵੀ ਗੁਰੂ ਨਾਨਕ ਜੀ ਨੂੰ ਪਿਆਰ ਕਰਦੇ ਸਨ। ਰੋਂਦੇ ਰੋਂਦੇ ਬਿਰਲਾਪ ਕਰਦੇ ਕਰ ਉੱਥੇ ਪਹੁੰਚ ਗਏ ਵੇਈ ਨਦੀ ਤੇ। ਤੇ ਗੁਰਮੁਖ ਪਿਆਰਿਓ, ਕਹਿੰਦੇ ਵੇਖੋ ਮਲਾਹਾਂ ਨੇ। ਤੇ ਉਹ ਸਮਾਂ ਭਾਈ ਗੁਰਦਾਸ ਜੀ, ਭਾਈ ਸੰਤੋਖ।
ਸਭ ਮਾਨ ਉਰ ਨਰ ਧਾਰ। ਕੋਇ ਇਕ ਸੂਜਸ ਉਚਾਰਹੀ, ਕੋਈ ਇਕ ਨਿੰਦਹਿ ਗਵਾਰ। ਮਈ ਦਸ਼ਾ ਵੇਖ ਕੇ ਜਦੋਂ ਸਾਰੇ ਰੋ ਰਹੇ ਨੇ, ਆ ਕਿੱਧਰ? ਤੇ ਗੁਰਮੁਖ ਪਿਆਰਿਓ, ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਸਵਈਆ ਸ਼੍ਰੀ ਕਰਤਾਰ ਮਜਾਰ ਆਕਾਰ, ਲਇਓ ਅਵਤਾਰ ਸੋ ਮੈਂ ਮਨ ਮਾਨੀ। ਸ਼ੋਕ ਹਰੋ ਨਿਜ ਲੋਕਣ ਕੋ, ਸਹਿ ਸ਼ੋਕ ਕਰੈ ਜੇ ਮੂਢ ਗੁਮਾਨੀ। ਮੁਕਤੀ ਦੇਣ ਵਾਲੇ ਤੁਸੀਂ ਅਵਤਾਰ ਧਾਰਨ ਕੀਤਾ, ਮੈਨੂੰ ਇਹ ਨਿਸ਼ਚੈ ਵੀ ਮੇਰੀ ਸ਼ਰਧਾ ਸੱਚੀ ਹੈ, ਤਾਂ ਹੇ ਗੁਰੂ ਨਾਨਕ ਜੀ, ਕੱਲ ਨੂੰ ਕਰਕੇ ਮੂਰਖ ਹੰਕਾਰੀਆਂ ਨੂੰ ਸੋਗ ਪਾ ਦਿਓ। ਬਹੁਤ ਮਾਲਕ ਅੱਖੀਆਂ ਨੇ ਤਰਸ ਦੀਆਂ, ਕਦੋਂ ਆਵੇਂਗਾ ਪਵਨ ਦਿਆ ਮਾਲਕਾ। ਅੱਖੀਆਂ ਨੇ ਤਰਸ ਦੀਆਂ, ਕਦੋਂ ਆਵੇਂਗਾ। ਅੱਖੀਆਂ ਨੇ ਤਰਸ ਦੀਆਂ, ਕਦੋਂ। ਤੂੰ ਚੋ ਸੱਜਣ ਮੈਂਡਿਆਂ ਦੇਈ ਸਿਸ ਉਤਾਰ, ਨੈਣ ਵਹੰਜੇ ਤਰਸ ਦੇ ਕਦ ਪਸੀ ਦੀਦਾਰ। ਸੱਚੇ ਪਾਤਸ਼ਾਹ ਕਦੋਂ ਆਓਗੇ? ਇੱਥੋਂ ਤੱਕ ਲਿਖਿਆ, ਕਹਿੰਦੇ ਆਪਣੇ ਮਾਲਕ ਵਾਸਤੇ, ਆਪਣੇ ਗੁਰੂ ਵਾਸਤੇ, ਆਪਣੇ ਰੱਬ ਵਾਸਤੇ ਦਰਸ਼ਨਾਂ ਦੀ ਅਭਿਲਾਖਾ ਹੋਵੇ ਨਾ, ਤਾਂ ਇੱਥੋਂ ਤੱਕ ਲਿਖਿਆ, ਤੋ ਚੋ ਸੱਜਣ ਮੈਂਡਿਆਂ ਦੇਈ ਸਿਸ ਉਤਾਰ। ਉਹ ਕਹਿੰਦੇ ਜਿਹੜਾ ਮੇਰਾ ਉਹ ਪ੍ਰਮਾਤਮਾ ਨੂੰ ਦਰਸ਼ਨ ਕਰਾ ਦੇਵੇ ਮੈਨੂੰ, ਦੇਈ ਸਿਸ ਉਤਾਰ, ਨੈਣ ਮਹੰਜੇ ਤਰਸ ਦੇ ਕਦ ਪਸੀ ਦੀਦਾਰ। ਦੇਈ ਸਿਸ ਉਤਾਰ, ਕਹਿੰਦੇ ਉਹਦੇ ਵਾਸਤੇ ਮੈਂ ਆਪਣਾ ਸਿਰ ਉਤਾਰ ਕੇ ਦੇ ਦੇਵਾਂ। ਆਖੋ ਸਤਨਾਮ। ਮੈਂ ਆਪਣਾ ਸਿਰ ਲਾਹ ਕੇ ਦੇ ਦੇਵਾਂ ਜਿਹੜਾ ਤੇਰੇ ਦਰਸ਼ਨ ਕਰਾਵੇ। ਜਦੋਂ ਇਹ ਬੇਨਤੀ ਕੀਤੀ, ਕਿਰਪਾ ਕਰੋ ਆ ਕੇ ਹੰਕਾਰੀਆਂ ਨੂੰ, ਨਿੰਦਕਾਂ ਨੂੰ ਸੋਗ ਪਾ ਦਿਓ, ਆਪਣੇ ਦਾਸਾਂ ਦੀ ਬੇਨਤੀ ਪ੍ਰਵਾਨ ਕਰੋ। ਹੇ ਭਗਤ ਵਛਲ, ਦੀਨ ਦਿਆਲ ਨਿਹਕਲੰਕ ਪਤਿਤ ਪਾਵਨ, ਤੁਸਾਂ ਜਗਤ ਦੇ ਦੁੱਖ ਦੂਰ ਕਰਨ ਵਾਸਤੇ ਅਵਤਾਰ ਧਾਰਿਆ। ਇਸ ਪ੍ਰਕਾਰ ਸਰੀਰ ਤਿਆਗਣਾ ਆਪ ਜੀ ਦੇ ਪਰਿਵਾਰ ਦਾ ਕਮਲਾਂ ਵਰਗਾ ਬਾਗ ਕੁਮਲਾ ਗਿਆ।
ਸਵੇਰੇ ਸੂਰਜ ਵਾਂਗੂ ਆਓ ਤੇ ਉਹ ਕਮਲ ਦਾ ਫੁੱਲ ਜਿਵੇਂ ਸੂਰਜ ਨੂੰ ਵੇਖ ਕੇ ਮੂੰਹ ਉੱਪਰ ਚੁੱਕ ਲੈਂਦਾ ਹੈ ਨਾ, ਤੇ ਕਿਰਪਾ ਕਰੋ ਸੂਰਜ ਵਾਂਗੂ ਆਓ ਤੇ ਸਾਡੇ ਕਮਲਾਂ ਦੇ ਮੁਖ ਜਿਹੜੇ ਮੁਰਝਾਏ ਪਏ ਨੇ ਤੁਹਾਡਾ ਸਰੂਪ ਵੇਖ ਕੇ ਖਿੜ ਜਾਣ। ਹੇ ਮਹਾਰਾਜ, ਮੈਂ ਜੋ ਧਰਤੀ ਤੇ ਸਿਰ ਰੱਖ ਕੇ ਇਹ ਪ੍ਰਤਿਗਿਆ ਕੀਤੀ ਹੈ, ਇਹ ਪ੍ਰਤਿਗਿਆ ਮੇਰੀ ਪੂਰੀ ਕਰੋ। ਇਸ ਤਰ੍ਹਾਂ ਬੇਬੇ ਨਾਨਕੀ ਜੀ ਸਾਰੀ ਰਾਤ ਯਾਦ ਕਰਦੇ ਰਹੇ ਗੁਰੂ ਨਾਨਕ ਜੀ ਨੂੰ। ਤੇ ਗੁਰੂ ਨਾਨਕ ਜੀ ਦਾ ਇਹ ਬਚਨ ਸੀ, ਜਦੋਂ ਤੁਸੀਂ ਯਾਦ ਕਰੋਗੇ ਅਸੀਂ ਜ਼ਰੂਰ ਆਵਾਂਗੇ। ਸਾਰੀ ਰਾਤ ਯਾਦ ਕਰਦੇ, ਸਵੇਰੇ ਜ਼ਰੂਰ ਆ ਕੇ ਦਰਸ਼ਨ ਦਿਓ ਬੇਬੇ ਨਾਨਕੀ ਜੀ। ਇੱਧਰ ਸੁਲਤਾਨਪੁਰ ਦੇ ਵਿੱਚ ਤਾਂ ਗੁਰੂ ਸਾਹਿਬ ਜੀ ਗਏ ਕਿੱਥੇ ਫਿਰ? ਅੱਗੋਂ ਪਰਮੇਸ਼ਰ ਨੇ ਗੁਰੂ ਸਾਹਿਬ ਨੂੰ ਵੇਖ ਕੇ ਆਖਿਆ, ਆਓ ਨਾਮ ਦੇ ਆਨੰਦ ਲੈਣ ਵਾਲੇ ਨਾਨਕ, ਜਿਸ ਕਾਰਜ ਵਾਸਤੇ ਤੁਸੀਂ ਸੰਸਾਰ ਵਿੱਚ ਅਵਤਾਰ ਧਾਰਨ ਕੀਤਾ, ਉਹਨੂੰ ਆਰੰਭ ਕਰ ਦਿਓ। ਕਿਉਂਕਿ ਕਲਯੁਗ ਵਿੱਚ ਬਹੁਤ ਮਤ ਨੇ ਨਾਮ ਤੋਂ ਬੇਮੁਖ ਨੇ, ਉਹਨਾਂ ਨੂੰ ਪਾਪਾਂ ਤੋਂ ਮੋੜੋ। ਤੇ ਗੁਰਮੁਖ ਪਿਆਰਿਓ, ਹੁਣ ਸਤਿਗੁਰੂ ਪਾਤਸ਼ਾਹ ਜੀ ਨੂੰ ਕਿਹਾ, ਉਹ ਆਪ ਉਹਨਾਂ ਦੇ ਵਿੱਚ ਪ੍ਰੇਮ ਭਗਤੀ ਪੈਦਾ ਕਰੋ, ਪਾਪਾਂ ਨੂੰ ਦੂਰ ਕਰੋ, ਪਖੰਡ ਦਾ ਨਾਸ ਕਰੋ। ਸਤਿਗੁਰੂ ਜੀ ਇਹ ਸਾਰੇ ਨਿਰੰਕਾਰ ਜੀ ਦੇ ਬਚਨ ਸੁਣ ਕੇ ਗੁਰੂ ਸਾਹਿਬ ਜੀ ਨੇ ਉਹ ਸੱਚਖੰਡ ਦੇ ਵਿੱਚ ਕੋਟ ਕੋਟੀ ਮੇਰੀ ਆਰਜਾ, ਪਵਨ ਪੀਅਨ ਅਪਿਆਵ, ਚੰਦ ਸੂਰਜ ਦੋਏ ਗੁਫੈ ਨਾ ਦੇਖਾ, ਸੁਪਨੈ ਸੌ ਨਾ ਥਾਉ। ਜਾਂ ਆਪਾਂ ਮੂਲ ਮੰਤਰ ਪੜ੍ਹਦੇ ਹਾਂ, ਹੁਣ ਜਦੋਂ ਆਦਿ ਬਾਣੀ ਸ਼ੁਰੂ ਹੁੰਦੀ ਹੈ ਤਾਂ ਮੂਲ ਮੰਤਰ ਵੀ ਗੁਰੂ ਸਾਹਿਬ ਨੇ ਆਖਿਆ ਸੀ, ਮੂਲ ਮੰਤਰ ਦੀ ਇੰਨੀ ਵੱਡੀ ਮੰਤਰ ਦਾ 5 ਵਾਰੀ ਪਾਠ ਕਰਕੇ ਛਕ ਲਈ। 14 ਅੰਗ ਤੇ ਇਹ ਸ਼ਬਦ ਅੰਕਿਤ ਹੈ ਤੇ ਇਹ ਸ਼ਬਦ ਦੇ ਅਰਥ।